ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ welcome on my YouTube channel, ਜਿਹਦਾ ਨਾਮ ਹੈ ਪੰਗੂ ਵਲੌਗ। I hope ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਕਰਦੇ ਆਪਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਸਵੇਰੇ ਅਸੀਂ ਉੱਠ ਗਏ ਸੀ, ਰੋਟੀ ਰੋਟੀ ਮੈਂ ਬਣਾਤੀ ਤੇ ਨਾਲ ਹੁਣ ਮੈਂ ਬਸ ਰੋਟੀ ਖਾ ਲਵਾਂ। ਉਧਰ ਪਵਿੱਤਰ ਵੀ ਉੱਠ ਗਈ। ਪਵਿੱਤਰ ਦਾ ਮੈਂ ਪਾਣੀ ਗਰਮ ਰੱਖਤਾ, ਆ ਰੱਖਿਆ ਪਵਿੱਤਰ ਦਾ ਪਾਣੀ ਗਰਮ। ਮੈਨੇ ਪਾਣੀ ਗਰਮ ਹੋ ਜਾਊਗਾ, ਸਬਜ਼ੀ ਗਰਮ ਹੋ ਰਹੀ ਹੈਗੀ। ਰਾਤ ਬਣਾਇਆ ਸੀ ਮਟਰ ਪਨੀਰ। ਤੇ ਉਧਰ ਪਵਿੱਤਰ ਉੱਠ ਗਈ, ਐਨੇ ਮੈਂ ਪਵਿੱਤਰ ਇਹਦੇ ਵਿੱਚ ਪਾਣੀ ਜਮਾਂ ਹੀ ਹੋ ਗਿਆ। ਇਹਦੇ ਵਿੱਚ ਥੋੜਾ ਜਿਹਾ ਨਮਕ ਮਿਰਚ ਐਡ ਕਰਕੇ ਥੋੜਾ ਜਿਹਾ ਜਿਹੜਾ ਹੈਗਾ ਪਾਣੀ ਵੀ ਐਡ ਕਰਨਾ ਪਊਗਾ। ਚਲੋ ਪਹਿਲਾਂ ਮੈਂ ਇਹ ਕੰਮ ਕਰਦਾ। ਉਧਰ ਪਵਿੱਤਰ ਨੂੰ ਵੀ ਦੇਣਾ ਹੈਗਾ ਮੈਨੇ ਉਹ ਦੁੱਧ, ਕਿਉਂਕਿ ਉਹ ਹੁਣੀ ਉੱਠੀ ਹੈਗੀ। ਫਿਰ ਉਹਨੂੰ ਰੈਡੀ, ਉਸ ਤੋਂ ਬਾਅਦ ਰੋਟੀ ਰੋਟੀ ਖਾ ਕੇ ਮੈਂ ਵੀ ਰੈਡੀ ਹੋਊਂਗੀ, ਪਵਿੱਤਰ ਨੂੰ ਵੀ ਰੈਡੀ ਕਰਨਾ ਹੈਗਾ, ਕਿਉਂਕਿ ਅੱਜ ਅਸੀਂ ਚੱਲੇ ਆਂਗੇ ਸ਼ਾਪਿੰਗ ਕਰਨ। ਤਾਂ ਕਰਕੇ ਫਿਰ ਮੈਂ ਕਿਹਾ ਵੀ ਪਹਿਲਾਂ ਮੈਂ ਰੋਟੀ ਦਾ ਨਿਬੇੜ ਦੇਵਾਂ। ਪਵਿੱਤਰ ਦੀ ਬੋਟਲ ਲੈ ਕੇ ਹੁਣ ਆਪਾਂ ਚੱਲ ਜਾਂਗੇ ਅੰਦਰ ਪਵਿੱਤਰ ਦੇ ਕੋਲੇ, ਕਿਉਂਕਿ ਉਹ ਉੱਠ ਚੁੱਕੀ ਹੈਗੀ, ਕਿਉਂਕਿ ਫਿਰ ਨਹੀਂ ਉਹ ਰੋਣ ਲੱਗ ਜੂਗੀ। ਜਲਦੀ ਜਲਦੀ ਜਾ ਕੇ ਐਨੇ ਨੂੰ ਮੈਂ ਦੁੱਧ ਪਾ ਕੇ ਦੇ ਆਉਣੀ ਆ। ਆ ਪਈ ਆ ਪਵਿੱਤਰ। ਪਵਿੱਤਰ, ਉਹ ਪਵਿੱਤਰ, ਉੱਠ ਗਿਆ ਪੁੱਤ ਤੂੰ? ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਮੇਰਾ ਕਾਕਾ ਉੱਠ ਗਿਆ ਓਏ। ਇੱਕ ਵਾਰੀ ਮਾਰਨਿੰਗ ਉੱਠ ਗਿਆ ਸੀ, ਪਰ ਮੇਰੇ ਪੁੱਤ ਨੂੰ ਦੁਬਾਰੇ ਹੁਣ ਭੁੱਖ ਲੱਗੀ ਹੈਗੀ। ਚਲੋ ਜੀ, ਪਹਿਲਾਂ ਇਹਨੂੰ ਮੈਂ ਇਹਦਾ ਫੀਡ ਬਣਾ ਕੇ ਦੇ ਦੇਵਾਂ। ਇਹਦਾ ਸਮਾਨ ਮੈਂ ਸਾਰਾ ਕੋਲੇ ਰੱਖਦੀ ਹੁੰਨੀ ਆ। ਗਰਮ ਪਾਣੀ ਇੱਕ ਸੌ ਵੀਹ ਐਡ ਕਰ ਲਿਆ। ਹੁਣ ਇਹਦੇ ਵਿੱਚ ਮੈਂ ਚਾਰ ਸਪੂਨ ਨੇ ਜਿਹੜੇ ਇਹਦੇ ਆਪਣੇ ਹੀ ਸਪੂਨ ਹੁੰਦੇ ਨੇਗੇ ਫੀਡ ਵਾਲੇ ਦੇ ਵਿੱਚ, ਯਾਨੀ ਕਿ ਫਾਰਮੂਲਾ ਦਾ ਆਪਣਾ ਮੇਜ਼ਰਮੈਂਟ ਹੁੰਦਾ ਹੈਗਾ। ਇਹ ਚਾਰ ਸਪੂਨ ਐਡ ਕਰਨੇ ਨੇ ਮੈਂ ਇਹਦੇ ਵਿੱਚ। ਤੇ ਆ ਲਓ ਜੀ, ਇਹ ਹੋ ਗਿਆ ਚਾਰ। ਹੁਣ ਇਹਨੂੰ ਚੰਗੀ ਤਰ੍ਹਾਂ ਸ਼ੇਕ ਸ਼ੇਕ ਕਰਕੇ ਬਸ ਫਿਰ ਜਦੋਂ ਇਹਦੇ ਬਬਲਸ ਹੋ ਗਏ ਖਤਮ, ਫਿਰ ਦੇ ਦੇਣਾ ਪਵਿੱਤਰ ਨੂੰ। ਮੈਂ ਪਵਿੱਤਰ ਨੂੰ ਦੁੱਧ ਪਿਲਾ ਕੇ ਫਿਰ ਮੈਂ ਵਾਪਸ ਕਿਚਨ ਦੇ ਵਿੱਚ ਆ ਗਈ ਸੀ ਕਿ ਮੈਨੂੰ ਆਏ ਸੀ ਮੈਂ ਫਟਾਫਟ ਰੋਟੀ ਖਾ ਲਾਂ, ਨਹੀਂ ਲੇਟ ਹੋ ਜਾਵਾਂਗੇ। ਸੋ ਇਹਨੇ ਮੈਂ ਸਬਜ਼ੀ ਪਾਉਣੀ ਆ।
ਇੱਕ ਗੇੜਾ ਮੈਂ ਰੋਟੀ ਸਟਾਰਟ ਕਰਨ ਤੋਂ ਪਹਿਲਾਂ ਪਵਿੱਤਰ ਕੋਲੇ ਹੋਰ ਲਾ ਆਉਂਗੀ, ਦੁੱਧ ਉਹਨੂੰ ਪਿਲਾਤਾ। ਲਓ ਜੀ, ਆਪਣਾ ਪਨੀਰ ਆਪਾਂ ਪਾ ਲਿਆ। ਰੋਟੀ ਮੈਂ ਰੱਖਦੀ ਹਾਂ ਕਿ ਪਹਿਲਾਂ ਪਵਿੱਤਰ ਨੂੰ ਦੇਖ ਆਵਾਂ। ਹਾਂ, ਉਹਦਾ ਪਾਣੀ ਠੰਡਾ ਹੋ ਰਿਹਾ ਗਿਆ, ਆਪਣੀ ਬੋਟਲ 'ਚ ਪਾ ਕੇ ਲੈ ਜਾਊਂਗੀ, ਕਿਉਂਕਿ ਅੱਜ ਅਸੀਂ ਮਾਰਕੀਟ ਜਾ ਰਹੇ ਹਾਂ ਨਾ। ਹਾਂਜੀ, ਮੈਂ ਹੋ ਗਈ ਆਂਗੀ ਰੈਡੀ। ਹੁਣ ਮੈਂ ਪਵਿੱਤਰ ਨੂੰ ਰੈਡੀ ਕਰਦੀ ਆਂਗੀ। ਪਵਿੱਤਰ ਨੂੰ ਰੈਡੀ ਕਰਨ ਤੋਂ ਬਾਅਦ ਅਸੀਂ ਬਸ ਨਿਕਲ ਜਾਂਗੇ, ਕਿਉਂਕਿ ਜੇ ਤਾਂ ਮਨਪ੍ਰੀਤ ਆ ਗਏ ਤਾਂ ਉਹਨਾਂ ਨਾਲ ਗੱਡੀ 'ਚ ਹੀ ਚੱਲ ਜਾਂਗੇ, ਜੇ ਮਨਪ੍ਰੀਤ ਨਾ ਆਏ ਤਾਂ ਨੇੜੇ ਬੱਸ ਸਟਾਪ ਹੈ, ਬਸ ਉੱਥੋਂ ਬੱਸ ਚੜ੍ਹ ਕੇ ਦਸ ਮਿੰਟ, ਸੱਤ ਕੁ ਮਿੰਟ ਲੱਗਣੇ ਆ ਮਾਰਕੀਟ ਜਾਣ ਨੂੰ, ਉੱਥੇ ਅਸੀਂ ਚਲੇ ਜਾਵਾਂਗੇ। ਅੱਜ ਅਸੀਂ ਮੈਂ ਪਤਾ ਕਿਉਂ ਚੱਲੇ ਹਾਂ, ਕਿਉਂਕਿ ਮਨਪ੍ਰੀਤ ਦਾ ਜਿਹੜਾ ਸੁਪਨਾ ਉਹ ਪੂਰਾ ਕਰਨਾ ਸੀ। ਅਸੀਂ ਇੱਕ ਮੰਥ ਹੋ ਗਿਆ ਸੀ ਗਏ ਨਹੀਂ ਹੈਗੇ ਸ਼ੋਪਿੰਗ ਕਰਨ, ਕੁਝ ਵੀ ਨਹੀਂ ਲੈਣ ਗਏ, ਕਿਉਂਕਿ ਥੋੜ੍ਹੇ ਜਿਹੇ ਦਿਨਾਂ ਬਾਅਦ ਮੀਂਹ ਪੈਣ ਲੱਗ ਜਾਂਦਾ ਸੀ, ਮੌਸਮ ਘੱਟੋ ਘੱਟ ਪੰਦਰਾਂ ਦਿਨਾਂ ਦਾ ਖਰਾਬ ਹੈ। ਇਸ ਕਰਕੇ ਮੈਂ ਪਵਿੱਤਰ ਨੂੰ ਬਾਹਰ ਲੈ ਕੇ ਨਹੀਂ ਸੀ ਜਾਂਦੀ। ਉਸ ਤੋਂ ਪਹਿਲਾਂ ਜਿਹੜਾ ਸਮਾਨ ਸੀਗਾ ਮੈਂ ਲੈ ਆਈ ਸੀ ਹੈ ਨਾ ਇਕੱਠਾ, ਅਤੇ ਜੇ ਮਾੜੀ ਮੋਟੀ ਨਿੱਕੀ ਮੋਟੀ ਚੀਜ਼ ਦੀ ਜ਼ਰੂਰਤ ਹੁੰਦੀ ਸੀ ਤਾਂ ਮੈਂ ਮਨਪ੍ਰੀਤ ਤੋਂ ਮੰਗਵਾ ਲੈਂਦੀ ਸੀ। ਅਤੇ ਹੁਣ ਮਨਪ੍ਰੀਤ ਕਾਫੀ ਦਿਨਾਂ ਦੇ ਕਹਿ ਰਹੇ ਸੀ, ਕਹਿੰਦੇ ਤੁਹਾਡੇ ਬਿਨਾਂ ਮਾਰਕੀਟ ਸੁੰਨੀ ਹੋਈ ਪਈ ਹੈ। ਮੈਂ ਕਿਹਾ ਚੱਲ ਫਿਰ ਅੱਜ ਆਪਾਂ ਸੁੰਨੀ ਮਾਰਕੀਟ ਤੋਂ ਮਾਰਕੀਟ ਨੂੰ ਬੋਲਣ ਲਾ ਦਿੰਦੇ ਹਾਂ, ਜੇ ਮਾਰਕੀਟ ਸੁੰਨੀ ਲੱਗਦੀ ਹੈ, ਕਿਉਂਕਿ ਉਹਨਾਂ ਨੂੰ ਐਵੇਂ ਹੁੰਦਾ ਹੈਗਾ ਵੀ ਅਸੀਂ ਇੰਨਾ ਟਾਈਮ ਹੋ ਗਿਆ ਕੋਈ ਵੀ ਪੈਸਾ ਨਹੀਂ ਲਾਇਆ, ਕਿਉਂਕਿ ਨਾ ਤਾਂ ਮੈਂ ਕੁਛ ਲੈ ਕੇ ਆਈ ਆਪਣੇ ਲਈ ਨਾ ਪਵਿੱਤਰ ਦੇ ਲਈ, ਅਤੇ ਦੂਜਾ ਸਮਾਨ ਵਗੈਰਾ ਉਹ ਮਨਪ੍ਰੀਤ ਲੈ ਆਉਂਦੇ ਹੁੰਦੇ ਨੇਗੇ। ਇਸ ਕਰਕੇ ਮੈਂ ਸੋਚਿਆ ਅੱਜ ਮਨਪ੍ਰੀਤ ਦੀ ਜੇਬ ਖਾਲੀ ਕਰ ਹੀ ਦੇਵਾਂ, ਫਿਰ ਉਹਨਾਂ ਨੂੰ ਵੀ ਤਸੱਲੀ ਜਿਹੀ ਹੋ ਜੂਗੀ ਵੀ ਹਾਂ ਮਾਰਕੀਟ ਸੁੰਨੀ ਹੈ ਜਾਂ ਨਹੀਂ ਸੁੰਨੀ। ਚੱਲ ਫਿਰ ਮੈਂ ਪਹਿਲਾਂ ਪਵਿੱਤਰ ਨੂੰ ਰੈਡੀ ਕਰਦਾ। ਪਵਿੱਤਰ ਦੇਖੋ ਕਿੰਨੀ ਹੈਪੀ ਹੈਪੀ ਹੈ, ਫਟਾਫਟ ਅੱਜ ਤਾਂ ਕੱਪੜੇ ਕਢਾ ਰਹੀ ਹੈ ਇਹ ਵੀ ਹਾਂ ਹੁਣ ਚੱਲਾਂਗੇ। ਜਾਣ ਵਾਰੀ ਤੇ ਵੀ ਪੂਰਾ ਹੈਪੀ ਹੈਪੀ ਹੁੰਦਾ ਹਨਾ ਪਵਿੱਤਰ। ਚਲੋ ਪਹਿਲਾਂ ਮੈਂ ਪਵਿੱਤਰ ਨੂੰ ਹੁਣ ਰੈਡੀ ਕਰਦਾ, ਕਿਉਂਕਿ ਇਦਾਂ ਕੈਮਰੇ ਨਾਲ ਫਿਰ ਉਹ ਰੈਡੀ ਨਹੀਂ ਹੋ ਸਕਦੀ। ਪਵਿੱਤਰ ਰੈਡੀ ਕਰਤੀ ਮੈਂ ਅੱਜ, ਇਹਦੇ ਮੈਂ ਇਹ ਫਸਟ ਡੇ ਪਾਇਆ ਸੂਟ। ਉਹ ਪਵਿੱਤਰ, ਪਹਿਲਾਂ ਮੈਂ ਸਮਾਨ ਹੈ ਜਿਹੜਾ ਪਵਿੱਤਰ ਦੀ ਗੱਡੀ 'ਚ ਰੱਖਿਆ ਵਾ, ਕਿਉਂਕਿ ਫਿਰ ਮੈਂ ਬਸ ਪਵਿੱਤਰ ਨੂੰ ਉੱਧਰ ਹੀ ਲੈ ਕੇ ਨਿਕਲ ਜੂੰਗੀ। ਆਹ ਹੈ ਪਵਿੱਤਰ ਦੀ ਗੱਡੀ, ਇਹਦੇ ਵਿੱਚ ਪਹਿਲਾਂ ਮੈਂ ਸਮਾਨ ਰੱਖਦਾ, ਕਿਉਂਕਿ ਉਹਦਾ ਪਾਣੀ ਦੁੱਧ ਸਾਰਾ ਨਾਲ ਲੈ ਕੇ ਜਾਣਾ ਪੈਂਦਾ ਹੈਗਾ। ਆਹ ਲਓ ਜੀ, ਇਹਦੇ ਵਿੱਚ ਆਪਾਂ ਸਾਰਾ ਸਮਾਨ ਹੈ ਜਿਹੜਾ ਉਹ ਰੱਖਤਾ। ਆ ਵੀ ਨੀਚੇ ਰੱਖ ਦਿੰਦੀ ਹਾਂ ਤੇ ਇਹਨੂੰ ਮੈਂ ਇੱਕ ਵਾਰੀ ਝਾੜਦਾ। ਲਓ ਜੀ, ਪਵਿੱਤਰ ਦੀ ਗੱਡੀ ਹੋ ਗਈ ਰੈਡੀ।
ਹੁਣ ਅਸੀਂ ਇੱਥੋਂ ਦੀ ਨਿਕਲ ਜਾਂਗੇ। ਬਿਲਕੁਲ ਅੱਗੇ ਕਰਕੇ ਲਾ ਜਾਂਦੀ ਹਾਂ, ਇੱਕ ਵਾਰੀ ਇਹਦੇ ਬ੍ਰੇਕ ਲਾ ਜਾਂਦੀ ਹਾਂ। ਇੱਥੇ ਦੀ ਗੱਡੀ ਜਮਾ ਰੈਡੀ ਕਰਕੇ ਖੜਾਤੀ। ਬੱਸ ਕਾਰਡ ਮੈਂ ਕੱਢ ਲਿਆ, ਕਿਉਂਕਿ ਆਹੀ ਕਾਰਡ ਚੱਲਣਾ ਹੁੰਦਾ ਗਾ ਵਾਰੀ ਵਾਰੀ, ਫਿਰ ਟਿਕਟ ਲੈਣ ਦੀ ਲੋੜ ਨਹੀਂ। ਆ ਜਾ ਪਵਿੱਤਰ, ਚੱਲੀਏ। ਜਾਣਾ ਨਹੀਂ ਹੈ, ਇੱਥੇ ਰਹਿਣਾ? ਨੋ, ਚਲੋ ਚੱਲੀਏ। ਇਹ ਤਾਂ ਰੈਡੀ ਹੈ ਜਾਣ ਵਾਸਤੇ। ਚਲੋ ਹੁਣ ਅਸੀਂ ਲੱਗਿਆ ਨਿਕਲਣ। ਅੱਠ ਕੁ ਮਿੰਟ ਰਹਿੰਦੇ ਨੇ ਬੱਸ ਆਉਣ 'ਚ ਵੀ, ਫਟਾਫਟ ਵਗ ਜਾਂਗੇ। ਪਵਿੱਤਰ ਨੂੰ ਹੁਣ ਮੈਂ ਬਾਹਰ ਕੱਢ ਲੈਣੀ ਆਂਗੀ। ਪਵਿੱਤਰ ਉਹਦੀ ਗੱਡੀ 'ਚ ਪਾਤਾ। ਮੈਂ ਗੇਟ ਬੰਦ ਕਰਤਾ। ਲਓ ਜੀ, ਹੁਣ ਮੈਂ ਫਟਾਫਟ ਭੱਜ ਕੇ ਬਾਹਰ ਆ ਗਈ। ਬੰਦ ਆਪਾਂ ਕਰਤਾ ਗੇਟ। ਇਧਰੋਂ ਪਵਿੱਤਰ ਵੀ ਉਹਦੀ ਗੱਡੀ 'ਚ, ਉਹਦੀ ਗੱਡੀ ਦੇ ਬ੍ਰੇਕ ਆਫ। ਚਲੋ ਜੀ, ਹੁਣ ਅਸੀਂ ਫਟਾਫਟ ਨਿਕਲਦੇ ਹਾਂ। ਮਨਪ੍ਰੀਤ ਨੂੰ ਫੋਨ ਕਰਿਆ ਸੀ, ਉਹਨਾਂ ਨੇ ਚੱਕਿਆ ਹੀ ਨਹੀਂ। ਚਲ ਅੱਜ ਤਾਂ ਬਾਹਰ ਵੀ ਧੁੱਪ ਪੈ ਗਈ, ਹੁਣ ਵਗ ਜਾਂਗੇ ਅਸੀਂ ਫਟਾਫਟ ਬੱਸ ਸਟਾਪ ਤੇ ਪਹੁੰਚ ਕੇ। ਪਵਿੱਤਰ ਹੈਪੀ ਹੈਪੀ ਆ ਪੂਰਾ, ਹਨਾ ਪਵਿੱਤਰ? ਜਦੋਂ ਇਹਨੇ ਜਾਣਾ ਹੁੰਦਾ ਫਿਰ ਨਹੀਂ ਇਹ ਬੋਲਦਾ। ਫਟਾਫਟ ਚੱਲਦੇ ਆਂਗੇ। ਮੈਂ ਇਹਦਾ ਕੰਬਲ ਤਾਂ ਰੱਖ ਲਿਆ ਨਾਲ ਛੋਟਾ ਜਿਹਾ ਗਰਮ, ਕਿਉਂਕਿ ਸਮ ਟਾਈਮ ਨਾ ਇੱਕਦਮ ਠੰਡ ਹੋ ਜਾਂਦੀ ਹੈਗੀ। ਸਾਹਮਣੇ ਹੈਗਾ ਸਕੂਲ, ਬੱਚਿਆਂ ਦੀ ਚੀਕਾਂ ਸੁਣਦੀਆਂ ਹੋਣੀਆਂ ਵਿੱਚ, ਬੱਚਿਆਂ ਨੇ ਗਾਹ ਪਾਇਆ ਹੋਇਆਗਾ। ਹੁਣ ਮੈਂ ਫਟਾਫਟ, ਮੈਂ ਕਿਹਾ ਵੀ ਪਹਿਲਾਂ ਮੈਂ ਬੱਸ ਸਟਾਪ ਤੇ ਪਹੁੰਚ ਜਾ ਇੱਕ ਵਾਰੀ, ਕਿਤੇ ਬੱਸ ਨਾ ਨਿਕਲ ਜੇ। ਤੇ ਮਿਲਦੇ ਆ ਤੁਹਾਨੂੰ ਮਾਰਕੀਟ ਜਾ ਕੇ। ਅਸੀਂ ਬੱਸ ਸਟਾਪ ਤੇ ਪਹੁੰਚ ਗਏ, ਹੁਣ ਆ ਗਏ ਅਸੀਂ ਮਾਰਕੀਟ।
ਅਸੀਂ ਆ ਗਏ ਮਾਲ ਦੇ ਵਿੱਚ। ਅੱਜ ਅਸੀਂ ਇੱਧਰਲੇ ਗੇਟ 'ਚੋਂ ਵੜ ਗਏ ਤਾਂ ਫਿਰ ਹੁਣ ਕਾਫੀ ਜ਼ਿਆਦਾ ਤੁਰ ਕੇ ਜਾਣਾ ਪੈਣਾ, ਕਿਉਂਕਿ ਅਸੀਂ ਲਾਸਟ ਵਾਲੇ 'ਚ ਜਾਣਾ ਸੀਗਾ। ਤੇ ਪਵਿੱਤਰ ਦੇਖੋ ਕਿੰਨੀ ਖੁਸ਼ ਹੈਗੀ, ਮਜ਼ੇ ਨਾਲ ਆਪਦਾ ਖੇਡਦੀ ਜਾ ਰਹੀ ਹੈਗੀ। ਮਾਲ ਦੇ ਵਿੱਚ ਆਲਵੇਜ਼ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਪਰ ਅੱਜ ਤਾਂ ਮੈਨੂੰ ਐਂ ਲੱਗ ਰਿਹਾ ਸੀ ਵੀ ਜ਼ਿਆਦਾ ਹੀ ਹੈ ਕੁਛ, ਕਿਉਂਕਿ ਕੁਛ ਤਾਂ ਮੈਂ ਜ਼ਿਆਦਾ ਦਿਨਾਂ ਬਾਅਦੋਂ ਜਾ ਰਹੀ ਸੀਗੀ, ਹੈ ਨਾ। ਦੇਖੋ ਕੱਪੜੇ ਕੱਪੜੇ, ਪਰ ਅਸੀਂ ਇੱਥੋਂ ਕੱਪੜੇ ਨਹੀਂ ਸੀ ਲੈਣੇ, ਅਸੀਂ ਇੱਥੇ ਹੋਰ ਸਪੈਸ਼ਲ ਕੰਮ ਆਏ ਸੀਗੇ, ਜਿਹੜਾ ਸੀਗਾ ਕਾਫੀ ਟਾਈਮ ਤੋਂ ਮੈਂ ਕਰਨਾ ਚਾਹੁੰਦੀ ਸੀਗੀ। ਅਤੇ ਉਹ ਸੀਗੀਆਂ ਮਤਲਬ ਥੋੜ੍ਹੇ ਜਿਹੇ ਅਸੀਂ ਪ੍ਰਿੰਟ ਆਊਟ ਕਢਵਾਉਣੇ ਸੀਗੇ। ਕਾਹਦੇ ਕਢਵਾਉਣੇ ਸੀਗੇ ਉਹ ਮੈਂ ਤੁਹਾਨੂੰ ਅੱਗੇ ਦਾ ਜਾ ਕੇ ਦੱਸਦੀ ਆਂਗੀ। ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਦਾ ਸਮਾਨ, ਮਤਲਬ ਬਹੁਤ ਸੋਹਣੇ ਸੋਹਣੇ ਚੀਜ਼ਾਂ ਨਵੀਆਂ ਨਵੀਆਂ ਆਈਆਂ ਹੋਈਆਂ ਸੀਗੀਆਂ, ਕਿਉਂਕਿ ਮੈਂ ਤਾਂ ਹੈ ਨਾ ਤੁਹਾਨੂੰ ਦੱਸਿਆ ਵੀ ਮੈਂ ਇੱਕ ਮੰਥ ਬਾਅਦ ਜਾ ਰਹੀ ਸੀਗੀ। ਬਹੁਤ ਸੋਹਣਾ ਲੱਗ ਰਿਹਾ ਸੀ ਸਾਰਾ, ਬਹੁਤ ਆਈਟਮਾਂ ਨਵੀਆਂ ਸੀਗੀਆਂ। ਅਤੇ ਚਲੋ ਅੱਗੇ ਅੱਗੇ ਦੇਖਦੇ ਆਂਗੇ ਵੀ ਹੋਰ ਕੀ ਕੀ ਆਉਂਦਾ। ਜਿਸ ਕੰਮ ਆਏ ਸੀ ਅਸੀਂ ਉਹ ਆਪਦਾ ਡਨ ਕਰ ਲਿਆ ਗਾ। ਪ੍ਰਿੰਟ ਆਊਟ ਕਢਵਾਉਣੇ ਸੀਗੇ, ਮਿਲਣਗੇ ਕੱਲ੍ਹ ਨੂੰ। ਅੱਜ ਅਸੀਂ ਸਾਰਾ ਉਹਨਾਂ ਨੂੰ ਬਣਾਉਣਾ ਦੇਤਾ ਉਹ। ਅਤੇ ਹੁਣ ਚੱਲੇ ਅਸੀਂ ਦੂਸਰੀ ਸਾਈਡ 'ਤੇ ਬਿਗ ਡਬਲਿਊ, ਅਤੇ ਹੁਣ ਇੱਧਰਲੇ ਗੇਟ ਨਿਕਲਾਂਗੇ, ਪਹਿਲਾਂ ਦੂਸਰੇ ਗੇਟ ਐਂਟਰੀ ਕੀਤੀ ਸੀ। ਅਤੇ ਚਲੋ ਹੁਣ ਆਪਾਂ ਹੁਣ ਮਿਲਦੇ ਆਂਗੇ ਦੂਸਰੇ ਉਹਦੇ 'ਚ ਜਾ ਕੇ। ਉੱਥੇ ਵੀ ਅਸੀਂ ਕੋਈ ਐਵੇਂ ਦਾ ਹੀ ਕੰਮ ਕਰਨਾ, ਅੱਜ ਅਸੀਂ ਸਿਰਫ ਸਪੈਸ਼ਲ ਕੰਮ ਕਰਨ ਹੀ ਆਏ ਸੀ। ਲਓ ਜੀ ਆਪਾਂ ਆ ਗਏ ਹੁਣ ਇੱਧਰਲੀ ਸਾਈਡ। ਇੱਥੇ ਥੋੜ੍ਹੀਆਂ ਸ਼ੋਪਸ ਜ਼ਿਆਦਾ ਨੇਗੀਆਂ, ਉੱਧਰ ਘੱਟ ਸੀਗੀਆਂ। ਮਤਲਬ ਇੱਥੇ ਕੀ ਹੈਗਾ, ਅਲੱਗ-ਅਲੱਗ ਵਰਾਇਟੀ ਦੀਆਂ ਚੀਜ਼ਾਂ ਨੇਗੀਆਂ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਨੇ ਨਾ ਸਾਰਾ ਕੁਛ। ਅੱਗੇ ਉਹ ਇੱਕ ਮਤਲਬ ਬੱਚਿਆਂ ਦੇ ਲਈ ਛੋਟਾ ਜਿਹਾ ਹੋਮ ਬਣਿਆ ਹੁੰਦਾ, ਇੱਥੇ ਆਏ ਵੀਕ ਕੁਛ ਨਾ ਕੁਛ ਅਲੱਗ ਹੁੰਦਾ ਹੈਗਾ। ਇਸ ਵੀਕ ਐਵੇਂ ਦਾ ਬਣਿਆ ਹੋਇਆ ਸੀਗਾ। ਚਲੋ ਜੀ ਆਪਾਂ ਚੱਲਦੇ ਹਾਂ ਹੁਣ ਇਹਦੇ ਅੰਦਰ, ਅਤੇ ਪਵਿੱਤਰ ਦਾ ਥੋੜ੍ਹਾ ਬਹੁਤਾ ਸਮਾਨ ਹੈ ਉਹ ਬਾਏ ਕਰ ਦਿਆਂਗੇ। ਮੈਨੂੰ ਇੱਥੇ ਚੀਜ਼ਾਂ ਲੈਂਦੇ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ, ਹੈ ਨਾ। ਅਲੱਗ-ਅਲੱਗ ਚੀਜ਼ਾਂ ਅਲੱਗ-ਅਲੱਗ ਜਗ੍ਹਾ ਤੋਂ ਚੱਕਣੀਆਂ, ਬਾਕੀ ਉਹਨਾਂ ਦਾ ਮੈਜ਼ਰਮੈਂਟ ਅਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇਗੀਆਂ। ਅਤੇ ਆਹ ਦੇਖੋ ਸਾਰਾ ਬੱਚਿਆਂ ਦੇ ਇੱਥੇ ਏ ਟੂ ਜ਼ੈਡ ਸਮਾਨ ਮਿਲਦਾ ਆ, ਚਾਹੇ ਕੋਈ ਵੀ ਵਰਾਇਟੀ ਦਾ ਲੈਣਾ ਹੋਵੇ ਆਪਾਂ ਨੇ, ਸਾਰਾ ਇੱਕ ਜਗ੍ਹਾ ਤੋਂ ਕਲੈਕਟ ਹੋ ਜਾਂਦਾ ਹੈਗਾ। ਇਹ ਚੀਜ਼ ਦਾ ਫਾਇਦਾ ਹੈਗਾ। ਅਤੇ ਇੱਧਰ ਸ਼ੂਜ਼ ਹੀ ਸ਼ੂਜ਼ ਸੀਗੇ ਇਕੱਲੇ, ਦੇਖੋ ਕਿੰਨੀ ਵਰਾਇਟੀ ਹੈ ਨਾ ਸ਼ੂਜ਼ ਦੀ। ਅਤੇ ਮੈਨੂੰ ਜੋ ਜੋ ਚਾਹੀਦਾ ਸੀਗਾ, ਮੈਂ ਇੱਥੇ ਵੀਡੀਓ ਤਾਂ ਫਾਸਟ ਕਰਤੀ, ਬਟ ਜੋ ਜੋ ਮੈਨੂੰ ਚਾਹੀਦਾ ਸੀ ਮੈਂ ਉਹ ਕਲੈਕਟ ਕਰੀ ਗਈ ਆਪਦਾ। ਦਿਖਾਊਂਗੀ ਮੈਂ ਉਹ ਫੇਰ ਇੱਕ ਅਲੱਗ ਵੀਡੀਓ ਦੇ ਵਿੱਚ ਵੀ ਮੈਂ ਕੀ ਕੀ ਬਾਏ ਕੀਤਾ ਹੈਗਾ। ਕਾਫੀ ਕੁਛ ਸੀਗਾ ਜਿਹੜੀਆਂ ਚੀਜ਼ਾਂ ਲਈਆਂ ਸੀਗੀਆਂ, ਕਿਉਂਕਿ ਉਹ ਨਾ ਜ਼ਰੂਰੀ ਵੀ ਸੀਗੀਆਂ, ਕਿਉਂਕਿ ਹੁਣ ਥੋੜ੍ਹਾ ਪਵਿੱਤਰ ਹੈ ਜਿਹੜੀ ਉਹ ਵੱਡੀ ਹੋ ਗਈ ਸੀ, ਉਹਦੇ ਅਕੋਰਡਿੰਗ ਲਈਆਂ ਸੀਗੀਆਂ। ਇੱਥੇ ਹੈਗੇ ਨੇ ਟੋਇਜ਼, ਤੇ ਇੱਕ ਦੋ ਪਹਿਲਾਂ ਮੈਂ ਟੋਇਜ਼ ਲੈਣਾ ਚਾਹੁੰਦੀ ਸੀਗੀ, ਬਟ ਫਿਰ ਮੇਰੇ ਕੋਲ ਸਮਾਨ ਬਹੁਤ ਜ਼ਿਆਦਾ ਹੋ ਗਿਆ ਸੀ। ਮੈਂ ਸੋਚਿਆ ਟੋਏ ਕੱਲ੍ਹ ਨੂੰ ਲੈ ਜਾਵਾਂਗੇ, ਕਿਉਂਕਿ ਮੇਬੀ ਸਾਨੂੰ ਕੱਲ੍ਹ ਨੂੰ ਵੀ ਜਾਣਾ ਪਵੇ। ਤੇ ਆਹ ਦੇਖੋ, ਇੱਥੇ ਹੁਣ ਮੈਂ ਸਭ ਤੋਂ ਲਾਸਟ 'ਤੇ ਆ ਬੇਬੀ ਹਾਲ ਦੇ ਵਿੱਚ ਆਈ ਹਾਂ। ਇੱਥੇ ਸਿਰਫ ਪਵਿੱਤਰ ਦੇ ਕੱਪੜੇ ਵਗੈਰਾ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਸੀਗੀਆਂ। ਤੇ ਚਲੋ, ਮੈਨੂੰ ਆਹ ਡਰੈਸ ਬਹੁਤ ਸੋਹਣੀ ਲੱਗੀ, ਬਟ ਇਹ ਪਵਿੱਤਰ ਦੇ ਬਹੁਤ ਜ਼ਿਆਦਾ ਵੱਡੀ ਸੀਗੀ। ਤੇ ਉਹਦੇ ਨੈਪੀ ਵਗੈਰਾ ਵੀ ਲਏ ਸੀਗੇ, ਉਹ ਵੀ ਵੱਡੇ ਚਾਹੀਦੇ ਸੀ ਹੁਣ, ਕਿਉਂਕਿ ਪਹਿਲਾਂ ਉਹਦੇ ਸੀਗਾ ਛੋਟਾ ਸਾਈਜ਼ ਆਉਂਦਾ ਸੀ ਇੱਕ ਨੰਬਰ, ਹੁਣ ਥੋੜ੍ਹਾ ਉਹਦਾ ਵੱਡਾ ਲਿਆ ਗਾ। ਇਹਦੇ ਵਿੱਚ ਮੈਂ ਦੇਖਿਆ ਉਹ ਉਹੀ ਸੀਗਾ ਸੇਮ, ਬਟ ਫਿਰ ਮੈਂ ਤਾਂ ਦੋ ਨੰਬਰ ਲਿਆ ਸੀਗਾ। ਤੇ ਹੁਣ ਅੱਗੇ ਆਹ ਵਾਲੀਆਂ ਡਰੈਸਾਂ ਦੇਖੋ, ਇਹ ਪਵਿੱਤਰ ਦੇ ਨਾਪ ਦੀਆਂ ਹੀ ਨੇ, ਬਟ ਇਹਨਾਂ 'ਚੋਂ ਆਲਮੋਸਟ ਮੇਰੀਆਂ ਲਈਆਂ ਹੋਈਆਂ ਸੀਗੀਆਂ, ਤਾਂ ਕਰਕੇ ਮੈਂ ਇੱਥੋਂ ਨਹੀਂ ਸੀ ਕੁਛ ਵੀ ਲਿਆ। ਤੇ ਅੱਗੇ ਮੈਂ ਜਿਹੜਾ ਹੋਰ ਚੀਜ਼ਾਂ ਦੇਖਦੇ ਹਾਂ ਆਪਾਂ ਨਾਲ ਦੀ ਨਾਲ, ਨਾਲ ਦੀ ਨਾਲ ਕਲੈਕਟ ਕਰੀ ਗਈ ਮੈਂ। ਤੇ ਉੱਧਰੋਂ ਫਿਰ ਮਨਪ੍ਰੀਤ ਦੀ ਕਾਲ ਵੀ ਆ ਗਈ ਸੀ, ਮੈਨੂੰ ਥੋੜ੍ਹੀ ਕਾਹਲੀ ਵੀ ਸੀਗੀ। ਤੇ ਆਹ ਮੈਂ ਲੈਣੀਆਂ ਸੀਗੀਆਂ ਮੇਰੀ ਨੀਸ ਦੇ ਲਈ, ਮੈਂ ਉਹਦੇ ਕਰਕੇ ਮੈਂ ਇਹ ਦੇਖ ਰਹੀ ਸੀ ਕਿ ਅਲੱਗ-ਅਲੱਗ ਵਰਾਇਟੀ ਦੀਆਂ। ਤੇ ਪਵਿੱਤਰ ਤਾਂ ਹਾਲੇ ਛੋਟੀ ਹੈਗੀ, ਬਟ ਮੈਂ ਸੋਚਿਆ ਵੀ ਚਲੋ ਜੇ ਛੋਟੀਆਂ ਜਿਹੀਆਂ ਮਿਲ ਗਈਆਂ ਤਾਂ ਮੈਂ ਪਵਿੱਤਰ ਦੇ ਲਈ ਵੀ ਲੈ ਲੂੰਗੀ। ਪਰ ਫਾਈਨਲੀ ਮੈਨੂੰ ਛੋਟੀਆਂ ਵੀ ਮਿਲ ਗਈਆਂ ਸੀਗੀਆਂ, ਮੈਂ ਪਵਿੱਤਰ ਦੇ ਲਈ ਵੀ ਲੈ ਲਈਆਂ। ਇਹਨਾਂ 'ਚੋਂ ਮੈਂ ਬਾਏ ਕੀਤੀ ਸੀਗਾ ਇੱਕ ਪਿੰਕ, ਇੱਕ ਬਲੈਕ। ਤੇ ਕਿਉਂਕਿ ਪਿੰਕ ਜਿਹੜੀਆਂ ਨੇ, ਉਹਨੂੰ ਮੇਰੀ ਭਤੀਜੀ ਨੂੰ ਪਿੰਕ ਰੰਗ ਹੀ ਪਸੰਦ ਹੈਗਾ। ਤੇ ਇੱਕ ਆਹ ਵਾਲੀਆਂ ਸੀਗੀਆਂ, ਤੇ ਮੈਂ ਮੇਰੇ ਭਤੀਜੇ ਲਈ ਵੀ ਲੈਣੀਆਂ ਸੀਗੀਆਂ। ਉਹ ਮੈਨੂੰ ਫਿਰ ਡੇਲੀ ਕਹਿ ਦਿੰਦੀ ਆ, ਭੂਆ ਮੈਨੂੰ ਐਨਕ ਲਿਆ ਕੇ ਦੀ। ਫਿਰ ਮੈਂ ਸੋਚਿਆ ਉਹਦੇ ਲਈ ਵੀ ਲੈ ਲਾਂ, ਜਵਾਕ ਦੇ ਲਈ, ਕਿਉਂਕਿ ਉਹ ਕਿਹੜਾ ਇਕੱਲੀ ਮੈਡਮ ਹੈਗੀ।
ਸਾਡੀ ਸਾਰੀ ਸ਼ੋਪਿੰਗ ਹੋ ਗਈ ਸੀ ਡਨ, ਬਹੁਤ ਟਾਈਮ ਲੱਗ ਗਿਆ ਸੀ ਸਾਨੂੰ। ਕਾਫੀ ਟਾਈਮ ਦੇ ਬਾਅਦ ਅਸੀਂ ਨਿਕਲੇ ਮਾਲ ਦੇ ਵਿੱਚੋਂ। ਮਨਪ੍ਰੀਤ ਵਾਰੀ-ਵਾਰੀ ਫੋਨ ਕਰੀ ਜਾ ਰਿਹਾ ਸੀ, ਕਿੰਨਾ ਕੁ ਰਹਿ ਗਿਆ, ਕਦੋਂ ਆਉਣਾ। ਤੇ ਇੱਧਰੋਂ ਹੁਣ ਉਹਨੇ ਘਰੇ ਜਾਣਾ ਸੀ ਰੋਟੀ ਖਾਣ, ਤਾਂ ਕਰਕੇ ਉਹ ਕਹਿੰਦੇ ਵੀ ਜਲਦੀ ਆ ਜਾਓ। ਤੇ ਅਸੀਂ ਫਿਰ ਫਾਈਨਲੀ ਨਿਕਲ ਆਏ, ਬਾਹਰ ਦਾ ਰਸਤਾ ਫੜ ਹੀ ਲਿਆ। ਇੱਥੇ ਹੈਗਾ ਬੱਚਿਆਂ ਦੇ ਲਈ ਪਲੇ ਬਣਾ ਪਲੇ ਰੂਮ ਜਿਹਾ ਬਣਾਇਆ ਹੋਇਆ, ਮਤਲਬ ਇੱਥੇ ਬੱਚੇ ਖੇਡਦੇ ਨੇਗੇ। ਤੇ ਇੱਧਰ ਹੈਗੀ ਆ ਗੱਡੀ ਬੱਚਿਆਂ ਦੇ ਲਈ। ਫਾਈਨਲੀ ਅਸੀਂ ਮਾਲ ਦਾ ਗੇਟ ਛੱਡਤਾ, ਨਿਕਲੇ ਬਾਹਰ। ਸਾਹਮਣੇ ਮਨਪ੍ਰੀਤ ਵੇਟ ਕਰ ਰਹੇ ਸੀਗੇ। ਚਲੋ ਜੀ, ਹੁਣ ਅਸੀਂ ਚੱਲ ਦਿਆਂਗੇ ਘਰੇ। ਤੇ ਜਾਂਦੇ ਹੋਏ ਅਸੀਂ ਗਏ ਸੀ ਬੱਸ 'ਚ, ਤੇ ਹੁਣ ਆਉਂਦੇ ਹੋਏ ਅਸੀਂ ਜਾ ਰਹੇ ਹਾਂ ਗੱਡੀ 'ਚ, ਕਿਉਂਕਿ ਮਨਪ੍ਰੀਤ ਉੱਥੇ ਹੀ ਸੀਗੇ। ਤੇ I hope ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ। Bye bye friends.
ਪਹਿਲਾਂ ਆਪਣੀ ਸਾਰੀ।